ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਖੜੇ ਹਾਂ ਪਿੰਡ ਸੁੱਖਲਧੀ ਗੁਰਦੁਆਰਾ ਕਰਮਸਰ ਸਾਹਿਬ ਤੇ, ਜਿੱਥੇ ਕਿ ਪਿੰਡ ਦੇ ਸਹਿਯੋਗ ਨਾਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਪੌਦੇ ਲਾਉਣ ਦੀ, ਤੇ ਉਹ ਸਾਰੀ ਗੱਲਬਾਤ ਕਰਦੇ ਹਾਂ ਬਾਈ ਕਿਹੜੇ ਕਿਹੜੇ ਪੌਦੇ ਲਾਉਣੇ ਆ ਤੇ ਕਿੱਥੇ ਕਿੱਥੇ ਲਾਉਣੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਹੋਰ ਸਰ ਠੀਕ ਹੋ ਜੀ?
ਹਾਂਜੀ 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 ਦੋਸਤੋ, ਅੱਜ ਆਪਣੇ ਕਰਮਸਰ ਸਾਹਿਬ ਗੁਰਦੁਆਰਾ ਦੇ ਵਿੱਚ ਬੂਟਿਆਂ ਦੀ ਸੇਵਾ ਚੱਲ ਰਹੀ ਆ ਤੇ ਬੂਟੇ ਲਿਆਂਦੇ ਆ ਸਜਾਵਟੀ ਵੀ ਤੇ ਫਲ ਵਾਲੇ ਵੀ, ਤੇ ਇਹ ਲਾਉਣ ਜਾ ਰਹੇ ਆ, ਤਾਂ ਆਪਾਂ ਕਰਦੇ ਆ ਗੱਲਬਾਤ।
ਠੀਕ ਹੈ, ਵਧੀਆ ਵਧੀਆ ਸਰ।
ਹਾਂਜੀ ਪਟਵਾਰੀ ਸਾਹਿਬ, ਤੇ ਇਹ ਜਿਹੜੇ ਤੁਸੀਂ ਬੂਟੇ ਲਾ ਰਹੇ ਹੋਗੇ, ਇਹ ਕੋਈ ਇੱਕ ਮਤਲਬ ਕਿ ਫਾਰਮੈਲਿਟੀ ਜਾਂ ਫੋਟੋਆਂ ਖਿਚਾਉਣਾ ਜਾਂ ਵੀਡੀਓ ਖਿਚਾਉਣਾ, ਇੱਥੋਂ ਤੱਕ ਸੀਮਿਤ ਤਾਂ ਨਹੀਂ ਆ?
ਹੋਰ ਜੀ ਸਰ ਠੀਕ ਹੋ ਜੀ? ਹਾਂਜੀ ਸਰ। ਨਹੀਂ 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 ਨਹੀਂ, ਇਹ ਬਿਲਕੁਲ ਨਹੀਂ ਸਰ, ਇਹ ਤਾਂ ਇਹ ਤੋਂ ਬਾਅਦ ਦੇਖ ਭਾ ਲਓ, ਇਹ ਸਰ ਅਸੀਂ ਫਿਰ ਤਾਂ ਪਹਿਲੇ ਲਾਉਣ ਦੀ ਫਾਰਮੈਲਿਟੀ ਕਰਾਉਣੀ ਹੁੰਦੀ ਤਾਂ ਇਹ।
ਉਸ ਤੋਂ ਬਾਅਦ ਵੀ ਇਹਦੀ ਦੇਖਭਾਲ ਹੋਊਗੀ। ਇੱਕ ਵੀਡੀਓ ਘੁੰਮ ਰਹੀ ਸੀ, ਸ਼ਾਇਦ ਤੁਸੀਂ ਵੀ ਦੇਖੀ ਹੋਵੇ, ਮਾਂ ਦੇ ਨਾਂ ਤੇ ਬੂਟੇ ਲਾ ਰਹੇ ਸੀ ਤੇ ਉਹ ਬੂਟੇ ਕਈਆਂ ਨੇ ਕੀਤਾ ਕਿ ਲਿਫਾਫਿਆਂ ਸਣੀ ਲਾਤੇ, ਤੇ ਉਸ ਤੋਂ ਬਾਅਦ ਫੋਟੋਆਂ ਖਿਚਾਈਆਂ ਤੇ ਘਰੋਂ ਘਰੀ।
ਹਾਂਜੀ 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 ਠੀਕ ਹੈ ਜੀ। ਉਹ ਤਾਂ ਜੀ
ਕਈ ਸੰਸਥਾਵਾਂ ਇਹ ਚੱਲ ਰਹੀਆਂ ਆ ਬੂਟਿਆਂ ਦੇ ਨਾਂ ਤੇ, ਦੋ ਰੁਪਇਆਂ ਦਾ ਬੂਟਾ ਨਰਸਰੀ ਤੋਂ ਲਿਆਉਂਦੇ ਆ।
ਹਾਂਜੀ ਹਾਂਜੀ ਚੱਲ ਰਹੀਆਂ ਜੀ, ਹਾਂ ਵੋਟਾਂ, ਹਾਂ। ਨਹੀਂ ਨਹੀਂ ਸਰ, ਉਹ ਆਪਣੇ ਕੋਲੇ ਉਹ ਚੀਜ਼ ਨਹੀਂ ਹੈ, ਇਹਦਾ ਬਕਾਇਦਾ ਮਤਲਬ ਵੀ ਆਪਾਂ ਸਰਸਿਓਂ ਜਾ ਕੇ।
ਹਾਂ, ਵੀ ਕਿਤੇ ਉਹ ਨਾ ਹੋਵੇ ਵੀ ਮਗਰ ਤੁਸੀਂ ਬੂਟੇ ਲਾ ਦੋ ਤੇ ਮੁੜ ਕੇ ਪੜਤਾਲ ਲਾਉਣਾ, ਹਨਾ।
ਨਹੀਂ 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 ਸਰ, ਉਹ ਚੀਜ਼ ਨਹੀਂ ਲਾਓ, ਇਹ ਤਾਂ ਪਹਿਲਾਂ ਹੀ ਕਰ ਦਿੰਦੇ ਆਪਾਂ।
ਹਾਂ
ਇਹ ਵਧੀਆ ਮਤਲਬ ਵੀ ਇਹਨੂੰ ਅਹ, ਖੂਬਸੂਰਤ ਬਣਾਉਣ ਵਾਸਤੇ ਗੁਰਦੁਆਰਾ ਸਾਹਿਬ ਨੂੰ ਬਾਹਰੋਂ ਸੰਗਤ ਆਵੇ।
ਬਿਲਕੁਲ। ਬਾਕੀ ਵਧੀਆ ਉਪਰਾਲਾ ਤੁਸੀਂ, ਹਾਂ ਪਹਿਲਾਂ ਵੀ ਜਿਵੇਂ ਉਪਰਾਲਾ ਚੱਲ ਰਿਹਾ ਸੇਵਾ ਦਾ ਹਨਾ, ਤੇ ਇਹ ਵੀ ਤੁਹਾਡਾ ਬਹੁਤ ਨੇਕ ਉਪਰਾਲਾ ਗਾ।
ਹਾਂਜੀ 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 ਉਵੇਂ ਚੱਲ ਰਿਹਾ ਉਪਰਾਲਾ ਜੀ ਬਹੁਤ। ਹਾਂ, ਇਹ ਵੀ ਮਤਲਬ ਹੁਣ ਸੰਗਤ ਨੇ ਦਿੱਤੇ ਆ ਜੀ ਕਿ ਇੱਕ ਕਿਸੇ ਨੇ ਇੱਕ ਦੇਤਾ, ਕਿਸੇ ਨੇ ਦੋ ਦਿੱਤੇ, ਸੰਗਤ ਨੇ ਇਸ ਤਰ੍ਹਾਂ ਲਾਏ ਆ ਜੀ ਇਹ ਪਿੰਡ ਦੇ ਸਹਿਯੋਗ ਨਾਲ ਹੀ।
ਅੱਛਾ, ਪਿੰਡ ਦੇ ਸਹਿਯੋਗ ਨਾਲ ਸੰਗਤ ਦੇ ਸਹਿਯੋਗ ਨਾਲ।
ਹਾਂਜੀ, ਇਹ ਅਸੀਂ ਸਰਸਿਓਂ ਨਰਸਰੀ ਹੈ ਜੀ, ਉੱਥੋਂ ਲਿਆਂਦੇ ਬਾਈ ਨੇ, ਬਹੁਤ ਘੱਟ ਰੇਟ ਤੇ ਸਾਨੂੰ ਇਹਨੇ ਲਾਏ ਆ।
ਅੱਛਾ ਅੱਛਾ
ਜਦੋਂ ਦੱਸਿਆ ਨਾ ਵੀ ਐਂ ਕਰਕੇ ਅਸੀਂ ਗੁਰੂ ਘਰ ਦੇ ਵਿੱਚ ਲਾਉਣੇ ਆ।
ਅੱਛਾ, ਬਿਲਕੁਲ, ਹਾਂ ਹਾਂ,
ਇੱਕ ਤਾਂ ਪੰਦਰਾਂ ਅਗਸਤ ਆ ਗਈ ਸੀਗੀ ਜੀ, ਦੂਸਰਾ ਮਤਲਬ ਅੱਜ ਸੰਗਰਾਂਦ ਦਾ ਪਵਿੱਤਰ ਦਿਹਾੜਾ ਸੀਗਾ, ਤੇ ਫਿਰ ਸਾਰੀ ਸੰਗਤ ਨੇ ਵਿਚਾਰ ਕੀਤਾ ਵੀ ਆਪਾਂ ਹਰਿਆਲੀ ਜ਼ਰੂਰ ਵਧਾਓ ਇੱਕ ਵਾਰੀ।
ਅੱਛਾ, ਬਿਲਕੁਲ।
ਤੇ ਕਾਫੀ ਹੋਰ ਵੀ ਲਾਉਣੇ ਆ ਜੀ ਹਜੇ ਆਪਾਂ।
ਅੱਛਾ, ਕੇਰਾਂ ਤੁਸੀਂ ਕਿੰਨੇ ਲੈ ਕੇ ਆਂਦੇ ਇਹ?
ਇਹ ਇਹ ਕੇਰਾ ਅਸੀਂ ਸੱਠ ਪੀਸ ਲਿਆਏ ਹਾਂ ਜੀ, ਇਹ ਪੰਜਾਹ ਸੱਠ ਵਜੇ।
ਅੱਛਾ, ਪੰਜਾਹ ਸੱਠ ਬੂਟੇ ਕਿਹੜਾ ਲੈ ਜਾਂਦੇ ਇਹ, ਮਤਲਬ ਕਿ ਇੰਨੇ ਕੁ ਟੋਏ ਕਰਕੇ ਕਿਹੜਾ ਇੰਨੇ ਕੁ ਲਾ ਦੋਗੇ?
ਹਾਂਜੀ ਹਾਂ ਹਾਂ, ਇੰਨੇ ਕੁ ਲਾ ਦਿਆਂਗੇ, ਇੰਨੇ ਮਤਲਬ ਹੋਰ ਆਰਡਰ ਕਰਕੇ ਫਿਰ ਅਸੀਂ ਹੋਰ ਵੀ ਲਾ ਰਹੇ, ਕਾਫੀ ਲਾਉਣੇ ਆ ਜੀ ਇੱਥੇ।
ਬਿਲਕੁਲ।
ਹਾਂ, ਇਹ ਚੀਜ਼ ਹੈ।
ਤੇ ਕਿੰਨੇ ਕੁ ਬੂਟਿਆਂ ਦਾ ਟਾਰਗੇਟ ਲੈ ਕੇ ਚੱਲੇ ਹੋਗੇ?
ਅਸੀਂ ਤਕਰੀਬਨ ਪੰਜ ਸੌ ਦਾ ਲੈ ਕੇ ਚੱਲੇ ਹਾਂ।
ਅੱਛਾ, ਪੰਜ ਸੌ ਦਾ ਟਾਰਗੇਟ ਲੈ ਕੇ ਚੱਲੇ ਹੋ।
ਹਾਂ ਹਾਂਜੀ ਹਾਂਜੀ, ਵਧੀਆ ਮਤਲਬ ਵੀ ਅਹ, ਪੂਰੀ ਗੈਲਰੀ ਬਣਾਉਣੀ ਹੈ।
ਉਹ ਮਤਲਬ ਕਿ ਗੁਰਦੁਆਰਾ ਸਾਹਿਬ ਕੇ ਆਸੇ-ਪਾਸੇ ਹੋਰ ਵੀ ਲਾਉਣੇ ਕਿਤੇ?
ਹੋਰ ਪਾਸੇ ਅਸੀਂ ਵੀ ਲਾਉਣੇ ਆ ਜੀ।
ਅੱਛਾ, ਮਤਲਬ ਕਿ ਜਿਹੜੀ
ਹਾਂ, ਹੋਰ ਪਾਸੇ ਅਸੀਂ ਲਾਉਣੇ ਆ, ਪੂਰੀ ਗੈਲਰੀ ਬਣਾਉਣੀ ਹੈ ਵਧੀਆ, ਸ- ਮਤਲਬ ਸੋਹਣੇ ਲੱਗੇ ਚਾਰ ਚੁਫੇਰੇ ਜੀ।
ਠੀਕ ਆ।
ਬਾਕੀ ਉਹ ਸਾਹਮਣੇ ਪੜੀ ਜਗ੍ਹਾ ਲੈਤੀ ਹੈ, ਇੱਥੇ ਵੀ ਸਾਈਡਾਂ ਤੇ ਵੀ ਚੀਜ਼ ਕਰਨੀ ਹੈ, ਪਾਰਕ ਵਗੈਰਾ ਬਣਾਉਣਾ ਉੱਥੇ ਵਧੀਆ ਜੀ, ਤੇ ਫੁਹਾਰੇ ਵਗੈਰਾ ਲਾਉਣੇ ਆ।
ਅੱਛਾ ਅੱਛਾ,
ਮਤਲਬ ਸੰਗਤ ਸ਼ਾਮ ਨੂੰ ਮਤਲਬ ਜਿਹੜਾ ਆਵੇ ਬੱਚਿਆਂ ਨੂੰ ਲੈ ਕੇ ਇੱਥੇ ਆਪਦਾ ਗੁਰੂ ਘਰ ਵੀ ਆਵੇ ਤੇ ਊਂ ਵੀ ਅਗਲਾ ਸੈਰ ਕਰਨ ਜੇ ਇੱਥੇ।
ਬਿਲਕੁਲ ਬਿਲਕੁਲ।
ਸੋਹਣੀ ਚੀਜ਼ ਬਣਾਉਣੀ ਹੈ ਪਿੰਡ ਦੇ ਵਿੱਚ, ਸੋਹਣੀ ਲੱਗੇ ਜੀ।
ਵੀ ਤੁਹਾਡਾ ਜਿਹੜਾ ਕਮੇਟੀ ਦਾ ਉਪਰਾਲਾ ਬਾਣੀ ਨਾਲ ਜੋੜਨਾ ਉਹ ਤਾਂ ਹੈਗੀ ਹੈਗਾ, ਇਹਦੇ ਨਾਲ ਤੁਸੀਂ ਵੀ ਪੰਜਾਬ ਨੂੰ ਤੇ ਆਪਣੇ ਸੁਖਲੱਧੀ ਪਿੰਡ ਨੂੰ ਹਰਾ ਭਰਾ ਵੀ ਬਣਾਉਣਾ।
ਹਾਂ, ਉਹ ਤਾਂ ਹੈਗੇ ਹੈਗੇ ਜੀ। ਹਾਂ, ਨਾਲ ਆ ਮਤਲਬ ਵੀ ਹਾਂ ਵਾਤਾਵਰਨ ਵੀ, ਮਤਲਬ ਵਾਤਾਵਰਨ ਵੀ ਲੋਕਾਂ ਨੂੰ ਮਤਲਬ ਗਾਈਡ ਕਰਨਾ, ਵਾਤਾਵਰਨ ਨੂੰ ਸੋਹਣਾ ਬਣਾਉਣਾ ਜੀ।
ਬਿਲਕੁਲ ਬਿਲਕੁਲ।
ਹਾਂ, ਕਿ ਕੋਈ ਹਰ ਇੱਕ ਦਾ ਫਰਜ਼ ਬਣਦਾ ਜੀ, ਇਹ ਤਾਂ ਬੂਝੇ ਲਾਉਣ ਦਾ ਕੋਈ, ਚਲੋ ਦੂਜੇ ਲਾ ਰਿਹਾ, ਕੋਈ ਦੂਜੇ ਲਾ ਰਿਹਾ, ਆਪਾਂ ਮਤਲਬ ਗੁਰੂ ਘਰ ਦਾ ਕਰਕੇ ਮਤਲਬ ਇਹ ਲਾ ਰਹੇ ਵੀ ਮਤਲਬ ਵਧੀਆ ਚੀਜ਼ ਲੱਗੇ, ਗੈਲਰੀ ਸੋਹਣੀ ਬਣ ਜੇ।
ਹਾਂ ਹੂੰ ਬਿਲਕੁਲ।
ਹਾਂ, ਇਹ ਚੀਜ਼ ਹੈ। ਸਾਰੇ ਪਿੰਡ ਦਾ ਬਹੁਤ ਸਹਿਯੋਗ ਮਿਲਿਆ ਜੀ ਸਾਨੂੰ।
ਸਹਿਯੋਗ ਮਤਲਬ ਕਿ ਇੱਕ ਇੱਕ ਬੂਟੇ ਤੇ ਸੇਵਾ ਕਰਾਤੀ ਕਈ ਕਈ ਘਰਾਂ ਨੇ।
ਇਹ ਕੀ ਹਾਂਜੀ ਹਾਂਜੀ ਹਾਂ, ਜਿਵੇਂ ਬੱਚਿਆਂ ਦਾ ਕਿਸੇ ਬੱਚੇ ਦਾ ਜਨਮ ਦੇਣਾ ਮੰਨ ਲਓ ਜੀ ਕਿਸੇ ਦਾ, ਉਹ ਬੱਚਿਆਂ ਦੇ ਜਨਮ ਦਿਨ ਵਾਲੇ ਕਾਫੀ ਆ ਗਏ ਵਿੱਚ ਤਾਂ, ਤੇ ਅਗਲਾ ਕਹਿੰਦਾ ਚਲੋ ਕੋਈ ਨਹੀਂ ਵੀ ਸਾਡੇ ਵੀ ਬੱਚਿਆਂ ਦੇ ਨਾਂ ਤੇ ਲਾ ਦਿਓ, ਇਸ ਤਰੀਕੇ ਨਾਲ ਕਰਕੇ ਵੀ ਅੰਦਰ ਕਾਫੀ ਹੋ ਗਈ ਜੀ।
ਇਹ ਵੀ ਜਨਮ ਦਿਨ ਆ ਗਿਆ। ਹਾਂ ਹਾਂ ਬਿਲਕੁਲ। ਹਾਂ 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 ਵੀ ਇੱਧਰ ਵੀ ਕੈਮਰਾ ਮਾਰ ਦੋ ਥੋੜਾ, ਜਿੱਧਰ ਬੂਟੇ ਲਾ ਰਹੇ ਆ ਤੇ ਇੱਧਰ ਵੀ ਪਤਾ ਲੱਗੇ ਵੀ ਬੂਟੇ ਬਾਕੀ ਤਿਆਰ ਆ, ਕੋਈ ਛੋਟਾ ਬੂਟਾ ਨਹੀਂ ਇਹ ਵੀ ਜ਼ਿਆਦਾ ਤੇ ਮਿਹਨਤ ਕਰਨੀ ਪਵੇ ਹਨਾ, ਵੀ ਵੱਡੇ ਬੂਟੇ ਆ ਵੀ ਛੇਤੀ ਤਿਆਰ ਹੋ ਜਾਣਗੇ।
ਹਾਂ ਹਾਂਜੀ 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 ਹਾਂ ਹਾਂਜੀ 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 ਬਾਕੀ ਬਹੁਤ ਸੋਹਣਾ ਲੱਗਣਾ ਜੀ। ਹਾਂਜੀ ਹਾਂਜੀ ਹਾਂਜੀ
ਬਾਕੀ ਅਸੀਂ ਫੇਰ ਤੁਹਾਨੂੰ ਇਹੀ ਬੇਨਤੀ ਕਰਦੇ ਹਾਂ ਵੀ ਬੂਟੇ ਲਾਉਣ ਤੇ ਫੋਟੋ ਤੱਕ ਸੀਮਤ ਨਾ ਰਹੋ, ਵੀ ਇਹਦੀ ਦੇਖਭਾਲ ਕਰਨੀ ਬਹੁਤ ਜ਼ਰੂਰੀ ਆ ਹਨਾ।
ਹਾਂ ਹਾਂਜੀ। ਨਹੀਂ ਨਹੀਂ, ਉਹ ਫਾਰਮੈਲਿਟੀ ਵਾਲਾ ਕੰਮ ਹੀ ਨਹੀਂ, ਬਹੁਤ ਜ਼ਰੂਰੀ ਹੈ, ਸਭ ਤੋਂ ਵੱਡੀ ਤਾਂ ਦੇਖਭਾਲ ਦੀ ਗੱਲ ਹੈ ਜੀ।
ਹਾਂ, ਜਿਵੇਂ ਕਿ ਹੁਣ ਬਠਿੰਡੇ ਗੁਰਵਿੰਦਰ ਸ਼ਰਮਾ ਜੀ ਲਾ ਰਹੇ ਆ ਪੂਰੇ ਬਠਿੰਡੇ ਦੇ ਵਿੱਚ, ਉਹਨਾਂ ਦੀ ਟੀਮ ਰੁੱਖਾਂ ਦੇ ਰਾਖੇ ਪੂਰਾ ਦੇਖਭਾਲ ਕਰ ਰਹੀ ਆ, ਉਹ ਵੀ ਇਕੱਲਾ ਲਾਉਣ ਤੱਕ ਸੀਮਤ ਨਹੀਂ ਹਨਾ।
ਹਾਂ ਹਾਂਜੀ, ਪੂਰੇ ਬਠਿੰਡੇ ਦੇ ਵਿੱਚ। ਹਾਂਜੀ ਹਾਂਜੀ ਹਾਂਜੀ, ਨਹੀਂ ਚਾਹੀਦਾ ਜੀ, ਚਾਹੀਦਾ ਚਾਹੀਦਾ ਹਾਂ।
ਬਾਕੀ ਇਹ ਸਭ ਤੋਂ ਵਧੀਆ ਹਾਂ ਵੀ ਆਪਣੇ ਅੰਦਰ ਆ ਗਏ ਸੇਫ ਆ ਬੂਟੇ ਹਨਾ, ਵੀ ਜਗ੍ਹਾ ਉਹੋ ਜਿਹੀ ਤੇ ਲਾਓ ਜਿੱਥੇ ਬੂਟਾ ਸੇਫ ਹੋਵੇ ਹਨਾ।
ਨਹੀਂ, ਫਾਰਮੈਲਿਟੀ ਵਾਲਾ ਕੰਮ ਨਹੀਂ ਹੈ ਜੀ, ਫਾਰਮੈਲਿਟੀ ਵਾਲਾ ਕੰਮ ਨਹੀਂ। ਹਾਂਜੀ, ਸੇਫ ਹੈ ਬੂਟੇ। ਹਾਂ ਹਾਂਜੀ, ਬਾਕੀ ਬਾਹਰ ਵੀ ਜਿਹੜੇ ਆਪਾਂ ਲਾਵਾਂਗੇ ਨਾ, ਪੂਰੀ ਸੇਫਟੀ ਕਰਾਂਗੇ ਉਹਨਾਂ ਦੀ, ਜਿੰਨਾ ਚਿਰ ਪੂਰਾ ਵਧੀਆ ਨਹੀਂ ਮਤਲਬ ਉਹ ਕਰਦਾ, ਸੇਫਟੀ ਕਰਾਂਗੇ ਉਹਨਾਂ ਦੀ ਬਕਾਇਦਾ ਮਤਲਬ ਵੀ।
ਹਾਂ ਅੱਛਾ, ਉਹ ਵੀ ਠੀਕ ਆ, ਬਿਲਕੁਲ, ਵੀ ਜਾਲੀ ਵਗੈਰਾ ਲਾ ਕੇ ਫੇਰ ਹੀ ਲਾਉਂਗੇ।
ਹਾਂਜੀ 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 ਹਾਂਜੀ, ਵਧੀਆ ਤਰੀਕੇ ਨਾਲ ਮਤਲਬ ਉਹਨੂੰ ਉਹ ਕਰਾਂਗੇ ਜੀ, ਐ ਨਹੀਂ ਕਿ
ਤੇ ਬਾਕੀ ਜਿਹੜੇ ਨਰਸਰੀ ਵਾਲਿਆਂ ਨੇ ਵੀ ਕੋਈ ਦੱਸਿਆ ਹੋਣਾ ਛੇ ਮਹੀਨੇ ਕੋਈ ਦਵਾਈ ਵਗੈਰਾ ਕੋਈ ਸਪਰੇਅ ਵਗੈਰਾ ਉਹ ਵੀ?
ਉਹ ਮਤਲਬ ਇਹਨਾਂ ਆਹ ਗੱਲ ਹੋਇਆ ਤਾਂ ਇਹ ਬਾਈ ਜੀ ਕਹਿੰਦੇ ਸੀ ਮਤਲਬ ਤੁਹਾਡੇ ਕੋਲ ਦੋ ਚਾਰ ਮਹੀਨੇ ਤੋਂ ਗੇੜਾ ਮਾਰ ਲਿਆ ਕਰਾਂਗੇ।
ਹਾਂ ਠੀਕ ਆ, ਜਿਵੇਂ ਕਿ ਇਹਨਾਂ 'ਚ ਥੋੜਾ ਜਿਹਾ।
ਹਾਂ, ਵੀ ਇਹਨਾਂ ਦਾ ਬੰਦਾ ਜਾਂ ਜਿਹੜੇ ਕੋਲ ਮਾਲੀ ਇਹਨਾਂ ਕੋਲੇ ਕਹਿੰਦੇ ਉਹ ਅਸੀਂ ਭੇਜ ਦਿਆ ਕਰਾਂਗੇ ਆਪਦਾ।
ਹਾਂ ਹਾਂ ਬਿਲਕੁਲ।
ਹਾਂ, ਇਹ ਬਾਈ ਜੀ ਬਹੁਤ ਇਹਨਾਂ ਕੋਆਪਰੇਟ ਕੀਤਾ ਸਾਡੇ ਨਾਲ। ਹਾਂ ਵੀ ਤਾਂ ਕਰਕੇ ਜੋ ਗੁਰੂ ਘਰ ਦਾ ਦੱਸਿਆ ਇਹਨਾਂ ਨੂੰ, ਇਹ ਕਹਿੰਦੇ ਵੀ ਕੋਈ ਲਾਜ਼ਮੀ ਜਿਵੇਂ ਸੇਵਾ ਵੱਧ ਤੋਂ ਵੱਧ ਵਧੀਆ ਰੇਟ ਜਾਇ ਲਾਇਆ ਜੀ ਇਹਨਾਂ ਨੇ ਸਾਨੂੰ।
ਹਾਂਜੀ ਬਿਲਕੁਲ ਬਿਲਕੁਲ।
ਹਾਂ ਹਾਂ, ਠੀਕ ਹੈ ਸਰ, ਵਾਹਿਗੁਰੂ ਜੀ ਕੀ ਫਤਿਹ ਜੀ।
ਚਲੋ ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਉਪਰਾਲਾ ਜੀ।
ਠੀਕ ਹੈ ਸਰ, ਓਕੇ, thank you.